ਸਮਰਾਲਾ ਪੁਲਿਸ ਵੱਲੋਂ ਸੋਮਵਾਰ ਨੂੰ ਪਿੰਡ ਸਹਿਲ ਮੰਦਰ ਦੇ ਬਾਹਰ ਬੱਸ ਦੇ ਸ਼ੀਸ਼ੇ ਤੋੜਨ ਵਾਲੇ ਉਕਤ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਤਾ ਗਿਆ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਸਮਰਾਲਾ ਅਤੇ ਮਾਚੀਵਾੜਾ ਇਲਾਕੇ ਸਮੇਤ ਸੱਤ ਵੱਖ-ਵੱਖ ਥਾਵਾਂ ਵਿੱਚ ਲੁੱਟਖੋਹੀਆਂ ਮਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਹਨ। ਇਸ ਸਬੰਧੀ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀ ਸੋਮਵਾਰ ਨੂੰ ਪਿੰਡ ਸਹਿਲਾ ਪ੍ਰਾਤੀ ਸ਼ੀ ਮੰਦਰ ਨੇੜੇ ਬੱਸ ਉੱਪਰ ਹਮਲਾ ਕਰਨ ਵਾਲੇ ਉਕਤ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਤਾ ਗਿਆ। ਕੀ ਮਾਮਲਾ ਹੈ ਪ੍ਰੈਸ ਕਾਨਫਰੰਸ ਵਿੱਚ ਸਾਡੇ ਸਮਰਾਲਾ ਦੇ ਮਛੂਆੜੇ ਦੇ ਏਰੀਏ ਵਿੱਚ ਕੋਈ ਜਿਹੜੀਆਂ ਚਾ ਪੰਜੇ ਵਾਰ ਚਾ ਪੰਜ ਵਾਰ ਤਾਂ ਲੁੱਟ ਖੋਹੀਆਂ ਹੋਈਆਂ ਸੀ ਸਮਰਾਲੇ ਇੱਕ ਦੁਕਾਨਦਾਰ ਤੋਂੜਾ ਰਾਤ ਨੂੰ 10:30 ਪਾਣੇ 11 ਵਜੇ 3000 ਰੁਪਏ ਖੋਹ ਲੈ ਗਏ ਸੀ ਆ ਕਿਰਪਾਨਾਂ ਦਾਤਰ ਵਗੈਰਾ ਦਿਖਾ ਕੇ ਇਸ ਤੋਂ ਬਾਅਦ ਦੋ ਦਿਨ ਪਹਿਲਾਂ ਜਿਹੜਾ ਪੂਰ ਫਾਰਮ ਹੈ ਇੱਥੇ ਨੇੜੇ ਦੇ ਕਿਨਾਰੇ ਤੇ ਉੱਥੋਂ ਵੀ ਜਿਹੜੇ ਬੰਦੇ ਪੂਲ ਦੇ ਵਿੱਚ ਇਸ਼ਨਾਨ ਕਰ ਰਹੇ ਨਾਰੇ ਸੀ ਉਹਨਾਂ ਤੋਂ ਕਿਰਪਾ ਨੁੰਦੇ ਹੱਥ ਇੱਕ ਤੇ ਮਾਰਗਵਾਦੇ ਪੈਸੇ ਦੇ ਮੋਬਾਈਲ ਫੋਨ ਲੈ ਗਏ ਸੀ ਇਹ ਸੁੰਦੀ ਸਾਡਾ ਜਿਹੜਾ ਐਸਚਓ ਮਛਗੜਾ ਦੇ ਸਮਰਾਲਾ ਸਾਡੀਆਂ ਟੀਮਾਂ ਤੇ ਸਪੈਸ਼ਲ ਪਾਟ ਅਸੀਂ ਲਗਾਏ ਹੋਏ ਸੀ ਕੱਲ ਸਵੇਰੇ ਇਸੇ ਗੈਂਗ ਨੇ ਚਾਲਾਪਿੰਡ ਜਿਹੜਾ ਸੇਪੋੜੇ ਨਾਲ ਜੀ ਦਾ ਮੰਦਿਰ ਹੈ ਉੱਥੇ ਇੱਕ ਸੰਗਤ ਜਿਹੜੀ ਵਸ ਦੇ ਵਿੱਚ ਆ ਰਹੀ ਸੀ ਇੱਕ ਸਾਈਡ ਨਾਲ ਰਹਿਣ ਕਰਕੇ ਇਹਨਾਂ ਦਾ ਜਿਹੜਾ ਬੱਸ ਡਰਾਈਵਰ ਆ ਬੱਸ ਤੇ ਕਿਰਪਾਨਾਂ ਵੀ ਮਾਰੀਆਂ ਤੇ ਬੱਸ ਡਰਾਈਵਰ ਨੂੰ ਵੀ ਥ੍ਰੈਟ ਕੀਤਾ ਤੇ ਉਦੋਂ ਵੀਡੀਓ ਸਤ ਪੈਸੇ ਖੋਹੇ ਜਿਹਦੀ ਧਾਰਮਿਕ ਬੋਧਾ ਔਨ ਕਰਕੇ ਵੀ ਇਹਦੀ ਮੁਕਦਮੇ ਦੀ ਜਿਹੜੀ ਕੰਪਲੀਟਤਾ ਨੂੰ ਜਾਣਦੇ ਸਾਡੇ ਜਿਹੜੇ ਮਾਨਯੋਗ ਐਸਐਸਸੀ ਜੁਤੀ ਜਦਵੈਨ ਜੀ ਬਣੋਂ ਇਹ ਵੀ ਐਡੀ ਨਾਲ ਸਪੈਸ਼ਲ ਬ੍ਰਾਂਚ ਵੀ ਸਾਡੇ ਜਿਹੜੀ ਅਟੈਚ ਕੀਤੀ ਗਈ ਕੱਲ ਸਵੇਰ ਤੋਂ ਹੀ ਅਸੀਂ ਪੇਸ਼ੇਨ ਨੂੰ ਜਿਹੜਾ ਬੜੇ ਸਟੇਜੇ ਢੰਗ ਨਾਲ ਹੋਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਚਲਾ ਦੇ ਸੀ ਜਿਵੇਂ ਸਾਨੂੰ ਕੱਲ 1:30 ਵਜੇ ਦੇ ਲੱਗੇ ਸੈਕੰਡਰੀ ਹਾਰਟ ਸਕੂਲ ਦੇ ਲੱਗੇ ਇਹਨਾਂ ਜਿਹੜੇ ਆ ਬਾੜੇ ਬੰਦੇ ਸੀ ਜਿਹੜੇ ਲਟੇਰੇ ਸੀ ਨਾਕਾ ਮਾਰਨ ਆ ਰਹੇ ਹੁੰਦੇ ਮਗਰ ਸਾਡੇ ਆ ਦੋਨੇ ਐਸਕੇ ਦੇ ਸਪੈਸ਼ਲ ਬਣਾਜ ਤੇ ਮੈਂ ਖੁਦ ਵੀ ਜਿਹੜਾ ਮਗਰ ਲੱਗੇ ਸੀ ਸੈਕੰਡਰੀ ਹਾਰਟ ਸਕੂਲ ਦੇ ਬੈਕ ਸਾਈਡ ਤੇ ਇਹਨਾਂ ਦੀ ਜਿਹੜੀ ਡਰੇ ਆ ਦੀ ਜਿਹੜੀ ਗੱਡੀ ਆ ਉਸੇ ਧਸ ਗਈ ਸੀ ਮੌਕੇ ਤੇ ਅਸੀਂ ਜਿਹੜੇ ਤਿੰਨ ਬੰਦੇ ਆ ਤਿੰਨ ਮੁੱਲਜਮ ਅ ਮਨੀਸ਼ ਆ ਮਛਵੜਾ ਸਾਹਿਬ ਦਾ ਭਜਿੰਦਰ ਹੈ ਤੇ ਹਰਜੋਤ ਹੈ ਇਹਨਾਂ ਚੋਂ ਦੋ ਮੁੱਲ ਜਿਹੜੇ ਮਛੂੜਾ ਸਾਹ ਦੇ ਆ ਤੇ ਇੱਕ ਮੁੱਲ ਜੋਂ ਸਮਰਾਲੇ ਦਾ ਹੈ ਤੇ ਨਾਂ ਮੁੱਲ ਜੋਂ ਜਿਹੜਾ ਰੌਡ ਅਪ ਕੀਤਾ ਜਿਨ੍ਹਾਂ ਕੋਲੋਂ ਡਾਕਾ ਮਾਰ ਕੇ ਲੁੱਟੇ ਜਿਹੜੇ ਆ ਖੋਏ ਹੋਏ ਮੋਬਾਈਲ ਆ ਨਵੇਂ ਮੋਬਾਈਲ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ ਇਸੋ ਬਿਨਾ ਜਿਹੜੀ ਇਹਨਾਂ ਨੇ ਵਾਰਨਾਕਾਰ ਉੱਥੇ ਵਾਸਤੇ ਵੀਡੀਓ ਕੁਰਬਾਨਾ ਮਾਰੀਆਂ ਸੀ ਵਾਰਨਾਕਾਰ ਚਿੱਟੇ ਰੰਗ ਦੀ ਸੀ ਪੀਵੀ082024 ਨੰਬਰ ਅਡਾ ਅਰੀਜਨਲ ਨੰਬਰ ਫਰ ਜਿਹੜੀ ਇੱਕਦ ਫੜੇ ਆ ਉਦੋਂ ਇਹਨਾਂ ਨੇ ਫੇਕ ਨੰਬਰ ਲਾਇਆ ਸੀ ਪੀਵੀ08242 ਵੀ ਲਾਇਆ ਸੀ ਉਲਟਾ ਜੇ ਸੰਬੰਧੀ ਸਾਡਾ ਇਹ ਮਕਦਮਾ ਨੰਬਰ 118 ਅੰਡਰ ਸੈਕਸ਼ਨ 109 310 2 ਤੇ 311 ਵੀਨਸ ਅਸੀਂ ਦਰਜ ਕੀਤਾ ਹੈ ਇਸੋ ਬਿਨਾ ਇਹਨਾਂ ਤੇ ਇੱਕ ਕਿੜਾ ਲੁੱਟਖੋ ਦਾ ਮਕਦਮਾ ਸਮਰਾਲੇ ਵੀ ਦਰਜ ਆ ਤੇ ਇਸ ਗੈਂਗ ਨੂੰ ਫੜਨ ਦੇ ਨਾਲ ਜਿਹੜੀ ਆ ਸਾਡੇ ਤਕਰੀਬਨ ਜਿਹੜੀਆਂ 7 ਵਾਰ ਦਾ ਤਾਂ ਹੈ ਇਹ ਟ੍ਰੇਸ ਕੀਤੀਆਂ ਲੁੱਟ ਹੋਦੀਆਂ ਕੀ ਸਮਰਾਲੇ ਤੋਂ ਬੰਨਾ ਕਿਤੇ ਹੋਰ ਵੀ ਇਹਦੇ ਮਕਦਮੇ ਦਰਜ ਪਾਈਗੇ ਨਹੀਂ ਪਲੀਸ ਸਮਰਾਲੇ ਤੋਂ ਇਹ ਕੱਲ ਹੀ ਰੈਸਟ ਕੀਤੇ ਆ ਅਸੀਂ ਜਿਹੜਾ ਉਹਨਾਂ ਦਾ ਰਮਾਲ ਲੈ ਕੇ ਪਹਿਗੀਕਤ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜਾ ਨਵੇਂ ਜਿਹੜਾ ਹੋਰ ਵੀ ਮਕਦਮੇ ਪਰੇ ਆਊਗਾ ਮਕਦਮੇ ਤਾਂ ਇਹਨਾਂ ਤੇ ਛੋਟੇ-ਮੋਟੇ ਹੋਰ ਵੀ ਆਉਣਗੇ ਜਿਹੜੇ ਸਾਡੇ ਕੋਲ ਰਜਿਸਟਰ ਨਹੀਂ ਆ ਜੋ ਵਿਚਾਰੇ ਕੁਲਫੀ ਵਾਲਾ ਤੋਂ ਗਿਆ ਤੋਂ ਇਹਦੀ ਦਾਤਰੀਆ ਕਿਰਪਾਣਾ ਦਿਖਾ ਕੇ ਪੈਸੇ ਖੋਲੇ ਇਹੇ ਜਿਹੇ ਮਕਦਮੇ ਸਾਡੇ ਕੋਲ ਰਜਿਸਟਰ ਨਹੀਂ ਆ ਪਰ ਜਿਹੜੇ 8 ਲੋ ਮੋਬਾਈਲ ਜਿਹੜੇ ਫੜੇ ਨੂੰ ਇਹ ਤਾਂ ਇਹਨਾਂ ਨਾਲ ਖੋਏ ਹੋਏ ਆ ਤੇ ਆ ਡਾਡਾ ਥਾਵਾ ਤੋਂ ਮਸ਼ਗੂਲ ਤੇ ਸਬਨਾਲਾ ਏਰੀਆ ਚੋਂ ਨਾਲ ਜੇ ਕੋ ਕੂਮਕਲਾ ਵਗੈਰਾ ਤੇ ਆ ਕੁਆੜਾ ਇਸ ਵਾਸੋਂ ਵੀ ਇਹਨਾਂ ਦੇ ਉਹਨਾਂ ਆਡੈਂਟੀਫਿਕੇਸ਼ਨ ਕਰਾਈ ਜਾਊਗੀ ਇਹਨਾਂ ਕਿੱਥੋਂ ਕਿੱਥੋਂ ਹੋਏ ਆ ਇਹਨਾਂ ਦਾ ਸਰ ਲੁੱਟ ਕੋ ਨਾ ਹਈ ਸਬਨਾਲਾ ਸੀ ਜਾਂ ਕੋਈ ਨਸ਼ੇ ਨਸ਼ੇ ਦਾ ਸੀ ਬਨੇ ਇਹਦਾ ਡਾਕ ਲੁੱਟ ਹੋ ਗਈ ਡੱਕੇ ਮਾਰਿਆ ਨੇ ਸਰ ਟੱਕੇ ਮਾਰਿਆ ਜਿਵੇਂ ਪੰਜ ਬੰਦੇ ਆਉਂਦੇ ਸੀ ਵਾਣਾਕਾਰ ਦੇ ਵਿੱਚ ਇਹ ਤਕਰੀਬਨ 15 ਦਿਨ ਤੋਂ ਸਰਗਰਮ ਸੀ ਆਪਣੇ ਸਾਰੇ ਏਰੀਆ ਚ ਕੋਈ ਹੋਰ ਹਥਿਆਰ ਵਗੈਰਾ ਸੀ ਸਰ ਇਹਨਾਂ ਕੋਲ ਨਹੀਂ ਨਹੀਂ ਕ੍ਰਪਾਨਾਂ ਤੇ ਦੱਤਰ ਇਹੀ ਹਥਿਆਰ ਸੀ